ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ ਤੇ ਮੇਰੇ ਨਾਲ ਮੌਜੂਦ ਨੇ USA truck sale Bakersfield, Fontana, Indianapolis, Canada ਤੇ ਪਤਾ ਨਹੀਂ ਕਿੱਥੋਂ ਕਿੱਥੋਂ ਸੈਯਦ ਭਾਜੀ। ਤੇ ਹੁਣ ਇਹ ਕਰਦੇ ਨੇ ਜੀ DPF clean. ਇਹਨਾਂ ਦੀਆਂ ਕਾਫੀ ਸਾਰੀਆਂ ਬ੍ਰਾਂਚਾਂ ਨੇ ਇੰਡੀਆਨਾ ਦੇ ਵਿੱਚ, ਸੈਕਰਾਮੈਂਟੋ ਦੇ ਵਿੱਚ, ਬੇਕਰਸਫੀਲਡ ਦੇ ਵਿੱਚ, ਨਿਊਯਾਰਕ ਦੇ ਵਿੱਚ ਓਪਨ ਕਰਨ ਜਾ ਰਹੇ ਨੇ ਤੇ ਕੈਨੇਡਾ ਦੇ ਵਿੱਚ ਵੀ ਮਲਟੀਪਲ ਥਾਵਾਂ ਤੇ ਇਹ DPF clean ਕਰਦੇ ਨੇ। ਸੈਯਦ ਭਾਜੀ ਕੋਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸੈਯਦ ਭਾਜੀ, ਇਹ ਕਿਸ ਤਰੀਕੇ ਨਾਲ ਕੰਮ ਕਰਦੀ ਹੈ, ਕਿੰਨੀ ਕੁ ਕਾਰਗਰ ਸਾਬਤ ਹੋ ਰਹੀ ਹੈ ਔਰ ਕਿੰਨੇ ਕੁ ਟਰੱਕ ਕਰ ਚੁੱਕੇ ਨੇ ਔਰ ਜਿਹੜੇ ਵੀਰ ਟਰੱਕਾਂ ਵਾਲੇ ਕਰਕੇ ਲੈ ਕੇ ਜਾ ਰਹੇ ਨੇ ਉਹਨਾਂ ਦਾ ਕੀ ਫੀਡਬੈਕ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸੈਯਦ ਭਾਜੀ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕੁਮ।
ਸੈਯਦ ਭਾਜੀ, ਸਭ ਤੋਂ ਪਹਿਲਾਂ ਤਾਂ ਇਹੀ ਦੱਸੋ ਸਾਡੇ ਦਰਸ਼ਕਾਂ ਨੂੰ ਕਿ ਕਿਹੜੀ-ਕਿਹੜੀਆਂ ਜਗ੍ਹਾ ਤੇ ਤੁਸੀਂ ਇਸ ਵੇਲੇ ਟਰੱਕਾਂ ਦੇ DPF ਯਾਨੀ ਕਿ ਡੈਫ ਕਲੀਨਿੰਗ ਦੀ ਜਿਹੜੇ ਪ੍ਰੋਸੈਸ ਹੈ ਉਹ ਚੱਲ ਰਿਹਾ ਹੈਗਾ, ਕਿਹੜੀਆਂ-ਕਿਹੜੀਆਂ ਜਗ੍ਹਾ ਹੈਗੀਆਂ ਜੀ?
ਜੀ, ਆਪਾਂ ਨਾਰਥ ਤੋਂ ਸ਼ੁਰੂ ਕਰੀਏ ਤੇ ਪਹਿਲਾਂ ਆਪਣੇ ਕੋਲ ਵਿਨੀਪੈਗ ਆ ਗਿਆ, ਉਹਦੇ ਨਾਲ ਕੈਲਗਰੀ ਅਲਬਰਟਾ ਆ ਗਿਆ, ਉਹਦੇ ਨਾਲ ਬ੍ਰਿਟਿਸ਼ ਕੋਲੰਬੀਆ BC Vancouver ਆ ਗਿਆ। ਜੇ ਆਪਾਂ ਇਸ ਪਾਸੇ ਆਈਏ ਤੇ ਆਪਣੇ ਕੋਲ ਬੈਰੀ ਆ ਗਿਆ, ਉਹਦੇ ਬਾਅਦ ਆਪਣੇ ਕੋਲ ਹੈਮਿਲਟਨ ਆ ਗਿਆ ਓਨਟਾਰੀਓ ਵਿੱਚ, ਉਹਦੇ ਬਾਅਦ GTA ਚ ਆਪਣੇ ਜਿਹੜੇ ਨੇ 6 ਪੁਆਇੰਟਸ ਨੇ। ਉਹਦੇ ਬਾਅਦ ਜੇ ਆਪਾਂ ਇਸ ਪਾਸੇ ਜੀ ਆਟਵਾ, ਫਿਰ ਆਪਾਂ USA ਚ ਆ ਜਾਈਏ ਤੇ USA ਚ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰੀਏ ਪੈਂਸਿਲਵੇਨੀਆ, ਫਿਰ ਆਪਾਂ ਆ ਗਏ ਜੀ ਆਪਣਾ ਮਿਸ਼ੀਗਨ, ਉਹਦੇ ਬਾਅਦ ਆਪਾਂ ਆ ਗਏ ਅੱਗੇ, ਮਿਸ਼ੀਗਨ ਤੋਂ ਅੱਗੇ ਆ ਗਏ ਜੀ ਆਪਾਂ ਬਫਲੋ ਨਿਊਯਾਰਕ, ਉਹਦੇ ਬਾਅਦ ਹੁਣ ਜਿਹੜਾ ਨਿਊਯਾਰਕ ਜਿਹੜੀ ਹੈਗੀ ਮੈਨਹਟਨ, ਉਧਰ ਵੀ ਸ਼ੁਰੂ ਹੋ ਗਿਆ ਆਪਣਾ ਕੰਮ। ਉਹਦੇ ਬਾਅਦ ਥੋੜਾ ਜਿਹਾ ਅੱਗੇ ਆਈਏ ਤੇ ਫਿਰ ਆਪਣੇ ਜਿਹੜੇ ਇੱਕ ਨਵੇਂ ਬਹੁਤ ਵੱਡੀ ਕੰਪਨੀ ਹੈ ਟੋਇੰਗ ਵਾਲੀ, ਉਹ ਜੁੜੀ ਹੈ ਨਾਲ, ਮਾਈਕ ਟੋਇੰਗ ਨਾਂ ਹੈ ਉਹਨਾਂ ਦਾ, ਉਹ ਵੀ ਆ ਗਏ। ਹੁਣ ਜੇ ਆਪਾਂ ਥੋੜੇ ਜਿਹਾ ਅੱਗੇ ਆਈਏ ਤੇ ਇੰਡੀਅਨਾਪੋਲਿਸ ਆ ਗਏ। ਜੇ ਆਪਾਂ ਇਸ ਪਾਸੇ ਜਾਈਏ ਤੇ ਪੈਂਸਿਲਵੇਨੀਆ ਆ ਗਿਆ। ਉਹਦੇ ਬਾਅਦ ਫਲੋਰੀਡਾ ਵਿੱਚ ਜਿਹੜਾ ਆਪਣਾ ਕੰਮ ਹੁਣ ਟਾਇਰਾਂ ਦੀ ਇੱਕ ਕੰਪਨੀ ਹੈ, ਉਹਨਾਂ ਦੀ ਟਾਇਰਾਂ ਦੀ ਸ਼ਾਪ ਹੈ, ਉਹ ਨਾਲ ਜੁੜ ਗਏ ਨੇ। ਤੇ ਜੇ ਆਪਾਂ ਇਸ ਪਾਸੇ ਕੈਲੀਫੋਰਨੀਆ ਵੱਲ ਆ ਜਾਈਏ, ਫਿਰ ਆਪਾਂ ਸੈਕਰਾਮੈਂਟੋ, ਉਹਦੇ ਬਾਅਦ ਬੇਕਰਫੀਲਡ, ਉਹਦੇ ਬਾਅਦ ਫੌਂਟੈਨਾ, ਤੇ ਹੁਣ ਉਹਦੇ ਅੱਗੇ ਥੋੜਾ ਜਿਹਾ ਇੱਕ ਦੋ ਹੋਰ ਲੋਕੇਸ਼ਨਾਂ ਵੀ ਸ਼ੁਰੂ ਕਰਨ ਲੱਗੇ ਆ। ਟੈਕਸਸ ਵੀ ਆਲਮੋਸਟ ਡਨ ਹੋ ਗਿਆ। ਪਰ ਕਹਿਣ ਦਾ ਮਕਸਦ ਹੈ ਕਿ ਜਿਹੜਾ
ਮਤਲਬ ਸਾਰਾ ਕਹਿਣ ਦਾ ਮਤਲਬ ਇਹ ਹੈ ਕਿ ਸਾਰਾ ਅਮਰੀਕਾ ਤੇ ਕੈਨੇਡਾ ਤੁਸੀਂ ਮੱਲ ਲਿਆ।
ਜੀ, ਦੇਖੋ, ਪ੍ਰੋਡਕਟ ਇਦਾਂ ਦੀ ਹੈਗੀ ਨਾ ਕਿ ਜਿਹੜਾ ਐਗਜ਼ਾਮਪਲ ਦੇ ਰਿਹਾ, ਜਿਵੇਂ ਹੁਣ ਮਜ਼ਾਕ ਕਰ ਰਿਹਾ, ਤੁਸੀਂ ਇਹਦਾ ਇੰਜੋਏ ਕਰੋਗੇ। ਮੈਂ ਕਿਹਾ ਜਿਹੜਾ ਟਰੱਕਾਂ ਦਾ ਕੋਲੇਸਟ੍ਰੋਲ ਹੋ ਜਾਂਦਾ ਨਾ, ਉਹਦਾ ਹੁਣ ਸਾਡੇ ਕੋਲ ਇਲਾਜ ਹੈਗਾ। ਜਿਵੇਂ ਆਪਣੇ ਪੁਰਾਣੇ ਦੌਰ ਚ ਕਹਿੰਦੇ ਸੀ ਨਾ ਕਿ ਕੋਲੇਸਟ੍ਰੋਲ ਹੋ ਗਿਆ ਬੰਦੇ ਨੂੰ, ਇਹ ਹੁਣ ਬੰਦੇ ਨੂੰ ਕੋਲੇਸਟ੍ਰੋਲ ਤੇ ਹੋਏ ਹੋਏ ਥੋੜਾ ਬਹੁਤਾ ਉਹਨਾਂ ਦਾ ਤੇ ਬਹੁਤ ਮਤਲਬ ਕੰਮ ਠੀਕ ਹੋ ਗਿਆ, ਪਰ ਜਿਹੜਾ ਟਰੱਕਾਂ ਦਾ ਕੋਲੇਸਟ੍ਰੋਲ ਹੋ ਗਿਆ ਉਹਦੇ ਵੱਲ ਹੁਣ ਬਹੁਤ ਜ਼ਿਆਦਾ ਇਹ ਚੀਜ਼ ਜਿਹੜੀ ਆ ਸਾਹਮਣੇ ਆਈ ਹੈ ਕਿ ਜਿਹੜੇ ਟੈਕਨੀਕ ਯੂਰਪ ਵਿੱਚ ਪਿਛਲੇ 11 ਸਾਲ ਤੋਂ ਚੱਲਦੀ ਸੀ, ਅਮਰੀਕਾ ਨਹੀਂ ਆ ਰਹੀ ਸੀ। ਉਹਦੇ ਬਹੁਤ ਸਾਰੇ ਕਾਰਨ ਸੀ। ਇੱਕ ਸੀਗਾ ਇਹ ਕਿ ਜਿਹੜੇ ਸਾਡੇ DPF ਨੇ ਟਰੱਕਾਂ ਦੇ, ਉਹ ਬਹੁਤ ਵੱਡੇ ਨੇ। ਦੂਸਰਾ ਜਿਹੜਾ ਕਾਰਨ ਸੀਗਾ ਕਿ ਇੱਧਰ EPA, ਜਿਹੜਾ ਐਨਵਾਇਰਮੈਂਟਲ ਵਾਲੇ ਨੇ ਜਾਂ ਜਿਹੜੇ DOT ਵਾਲੇ ਨੇ, ਉਹ ਇਹਨੂੰ ਅਪਰੂਵ ਕਰਨ ਵਾਸਤੇ ਉਹਨਾਂ ਦੇ ਬਹੁਤ ਜ਼ਿਆਦਾ ਜਿਹੜੇ ਨੇ ਲੈਂਥੀ ਪ੍ਰੋਸੈਸ ਨੇ। ਤੇ ਉਹ ਜਦੋਂ ਸਭ ਕੁਝ ਕੰਪਲੀਟ ਹੋ ਗਿਆ, ਪਲੱਸ ਜਿਹੜੀ ਪ੍ਰੋਡਕਟ ਹੈ, ਜਦੋਂ ਆਪਾਂ ਕਹਿੰਦੇ ਆ ਜੀ ਇਹ DPF clean ਕਰੇਗੀ, ਉਹ ਆਪਾਂ ਤੇ ਸ਼ਾਰਟ ਟਰਮ 'ਚ ਗੱਲ ਕਰਦੇ ਨੇ DPF clean ਕਰੇਗੀ, ਪਰ ਉਹਦੇ ਨਾਲ DPF clean ਨਹੀਂ ਹੁੰਦਾ। ਜਿਹੜੀ ਸਾਡੀ ਪ੍ਰੋਡਕਟ ਆ, ਚਲੋ ਮੈਂ ਇਦਾਂ ਦੱਸਦਾ, ਜਿਹੜੀ ਦੂਜੀ ਰੈਗੂਲਰ ਤਰੀਕੇ ਨਾਲ DPF ਦਾ ਫਿਲਟਰ ਕੱਢ ਕੇ ਉਹਨੂੰ ਸਾੜ ਕੇ ਦੁਬਾਰਾ ਪਾਉਣ 'ਚ ਖਰਚਾ ਤੇ ਸ਼ੁਰੂ ਹੁੰਦਾ ਸਮਝੋ 1000 1000 1200 ਤੋਂ, ਪਰ ਜਦੋਂ ਅੱਗੇ ਕੰਮ ਤੁਰਦਾ ਤੇ ਉਹ ਜਾ ਕੇ ਜੇ ਖੋਲਦੇ DPF filter crack ਹੋ ਗਿਆ, ਮਿੱਟੀ ਦਾ ਹੁੰਦਾ ਨਾ ਜੇ ਕਲੇ ਦਾ ਹੁੰਦਾ, ਉਹਦਾ ਫਿਰ ਫਿਲਟਰ ਨਵੇਂ ਪਾਣੇ ਪੈ ਜਾਂਦੇ, ਫਿਰ ਸੀਲਾਂ ਜਿਹੜੀਆਂ ਪਾਣੀਆਂ ਪੈ ਜਾਂਦੀਆਂ, ਉਹਦੇ ਬਾਅਦ ਜਿਹੜੇ ਉਹਦੇ ਕਲੈਂਪਸ ਨੇ ਉਹ ਪਾਣੇ ਪੈ ਜਾਂਦੇ ਨੇ। ਉਹ ਕਈ ਵਾਰੀ ਫਿਰ ਕਲੈਂਪ ਬਣਦੇ ਨਹੀਂ, ਉਹ ਸਹੀ ਤਰੀਕੇ ਨਾਲ ਸੀਲ ਨਹੀਂ ਹੁੰਦਾ। ਫਿਰ ਜੇ ਉਹ ਸਾਰਾ ਪ੍ਰੋਸੈਸ ਵੀ ਤੁਸੀਂ ਕਰ ਲਓ, 1200 ਤੋਂ ਲੈ ਕੇ ਜੇ ਤੁਸੀਂ ਫਿਲਟਰ ਪਵਾ ਲਓ ਤੇ 5000 ਦੀ ਕਰ ਚੱਲ ਜਾਂਦਾ। ਉਹਦੇ ਬਾਅਦ ਵੀ ਤੁਹਾਡਾ DOC ਤੇ ਕਲੀਨ ਨਹੀਂ ਹੋਇਆ ਨਾ। ਉਹਦੇ ਬਾਅਦ ਜਿਹੜੇ ਹੋਜ਼ਸ ਨੇ ਜਾਂ ਉਹਦੇ ਪੈਪ ਨੇ, ਉਹ ਵੀ ਕਲੀਅਰ ਨਹੀਂ ਹੋਏ। ਉਹਦੇ ਬਾਅਦ ਜਿਹੜਾ SCR system ਆ, ਉਹ ਵੀ ਕਲੀਨ ਨਹੀਂ ਹੋਇਆ। ਤੇ ਜਿਹੜਾ ਸਾਡਾ ਸਿਸਟਮ ਹੈ, ਇਹ ਸਾਨੂੰ ਇਹਦੇ ਬਹੁਤ ਸਿੰਪਲ ਤਰੀਕੇ ਨਾਲ ਐਕਸਪਲੇਨ ਕਰੀਏ ਤੇ ਟਿਪ ਤੋਂ ਟੇਲ। ਟਿਪ ਤੋਂ ਟੇਲ ਦਾ ਮਕਸਦ ਹੈ ਜਿਹੜਾ ਹਾਈਡਰੋਜਨ ਆ, ਜਦੋਂ ਅਸੀਂ ਉਹ ਫਰੰਟ ਤੋਂ ਪਾਉਂਦੇ ਆ ਟਰੱਕ ਦੇ ਮੂਹਰਲੇ ਇੰਜਨ ਕੰਬਸਚਨ ਤੋਂ, ਤੇ ਜਿਹੜੀ ਗੰਕ ਬਣਿਆ ਹੁੰਦਾ ਜਾਂ ਕਾਰਬਨ ਬਣੀ ਹੁੰਦੀ ਹੈ, ਉਹ ਉਹਨੂੰ ਸਾਰੇ ਨੂੰ ਕਲੀਨ ਕਰ ਦਿੰਦਾ ਹੈ। ਕਿਉਂਕਿ ਜਿਹੜਾ ਕਾਰਬਨ ਹੁੰਦਾ, ਜਦੋਂ ਹਾਈਡਰੋਜਨ ਨਾਲ ਲੱਗਦਾ ਹੈ, ਜਿਹਨੂੰ ਕਹਿੰਦੇ HHO ਜਾਂ ਤੁਸੀਂ ਆਕਸੀ ਹਾਈਡਰੋਜਨ ਵੀ ਕਹਿ ਸਕਦੇ ਹੋ, ਉਹਨੂੰ ਗੈਸਾਂ ਵਿੱਚ ਕਨਵਰਟ ਕਰਕੇ ਉਹ ਟੇਲ ਪਾਈਪ ਤੋਂ ਕੱਢ ਦਿੰਦਾ ਹੈ। ਉਹਦੇ ਬਾਅਦ ਜਿਹੜਾ ਸੂਟ ਆ ਤੇ ਐਸ਼ ਆ, ਜੇ ਤੁਸੀਂ ਮੈਨੂੰ 1 ਮਿੰਟ ਦਿਓ, ਮੈਂ ਤੁਹਾਨੂੰ ਦੱਸਾਂਗਾ ਸੂਟ ਤੇ ਐਸ਼ ਦਾ ਫਰਕ ਕੀ ਆ।
ਜੀ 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 ਬਿਲਕੁਲ।
ਦੇਖੋ, ਜਿਹੜੀ ਆਪਣੇ ਆਪਣੇ ਲੈਂਗੁਏਜ 'ਚ ਜਿਹੜਾ ਸੂਟ ਤੇ ਐਸ਼ ਦਾ ਕੋਈ ਫਰਕ ਨਹੀਂ ਹੈਗਾ ਆਪਣੀ ਲੈਂਗੁਏਜ 'ਚ, ਕਿਉਂਕਿ ਦੋਨੋਂ ਨੂੰ ਆਪਾਂ ਰਾਖ ਕਹਿੰਦੇ ਹਾਂ, ਰਾਖ। ਹੁਣ ਕੋਲਿਆਂ ਦੀ ਵੀ ਰਾਖ ਵੀ ਹੁੰਦੀ ਆ, ਹੈ ਜੀ, ਹੁਣ ਲੱਕੜ ਦੀ ਰਾਖ ਵੀ ਹੁੰਦੀ ਹੈ, ਹੁਣ ਪੇਪਰ ਜਿਹੜੇ ਸਾਡੇ ਉਹਦੀ ਰਾਖ ਜੀ, ਬੰਦੇ ਦੀ ਰਾਖ ਵੀ ਹੁੰਦੀ ਹੈ ਜੀ। ਤੇ ਉਹਦਾ ਇਹ ਜਿਹੜਾ ਸਿਸਟਮ ਹੈ, ਇਹ ਜਿਹੜਾ ਸੂਟ ਆ, ਇਹ ਬੇਸਿਕਲੀ ਹੈਗਾ ਜਿਹਨੂੰ ਕਹਿੰਦੇ ਨੇ ਆਰਗੈਨਿਕ ਮਟੀਰੀਅਲ। ਜਿਹੜਾ ਡੀਜ਼ਲ ਪੂਰਾ ਜਿਹੜਾ ਬਰਨ ਨਹੀਂ ਹੁੰਦਾ, ਜਿਹੜਾ ਡੀਜ਼ਲ ਬਚ ਜਾਂਦਾ ਹੈ ਤੇ ਉਹਦਾ ਜਿਹੜਾ ਰੈਜ਼ੀਡੂਅਲ ਹੁੰਦਾ, ਉਹਨੂੰ ਕਹਿੰਦੇ ਸੂਟ। ਸੂਟ ਜਾ ਕੇ ਫਿਲਟਰ 'ਚ ਇਕੱਠਾ ਹੁੰਦਾ ਰਹਿੰਦਾ ਹੈ। ਜਦੋਂ ਫਿਲਟਰ 'ਚ ਇਕੱਠਾ ਹੋ ਜਾਂਦਾ ਹੈ, ਫਿਰ ਐਕਟਿਵ ਜਾਂ ਪੈਸਿਵ ਰੀਜਨ ਲੱਗਦਾ ਹੈ ਤੇ ਸੂਟ 100% ਗੈਸ ਵਿੱਚ ਕਨਵਰਟ ਹੋ ਜਾਂਦਾ ਹੈ, ਸੂਟ ਨਹੀਂ ਬਚਦਾ।
ਪਰ ਜਿਹੜਾ ਐਸ਼ ਆ, ਐਸ਼ ਬਣਦੀ ਹੈ ਜੀ ਇਹ ਐਡੀਟਿਵ ਤੋਂ। ਐਡੀਟਿਵ ਜਿਹੜੇ ਡੀਜ਼ਲ ਦੇ ਅੰਦਰ ਜਿਹੜੇ ਐਡੀਟਿਵ ਪਾਈ ਜਾਂਦੇ ਨਾ, ਉਹਦੇ ਤੋਂ ਬਣਦੀ ਹੈ। ਜਿਵੇਂ ਸਲਫਰ ਹੈਗਾ, ਇਹ ਜਿਹੜੇ ਹੁੰਦੇ ਨੇ ਇਹ ਮੈਟੈਲਿਕ ਹੁੰਦਾ, ਇਹ ਮੈਟੈਲਿਕ ਐਸ਼ ਹੁੰਦੀ ਆ, ਇਹ ਖਤਮ ਨਹੀਂ ਹੋ ਸਕਦੀ। ਇਹ ਜਦੋਂ ਫਿਲਟਰ 'ਚ ਜਾਂਦੀ ਆ ਤੇ ਫਿਲਟਰ 'ਚ ਰਹਿ ਜਾਂਦੀ ਆ। ਜਦੋਂ ਐਸ਼ ਵੱਧਦੀ ਜਾਵੇ ਤੇ ਉਹਦਾ ਮਤਲਬ ਜਿਹੜਾ 65 70% ਆ ਜਾਏ, ਫਿਰ ਸੂਟ ਬਣਨ ਦੀ ਜਗ੍ਹਾ ਨਹੀਂ ਮਿਲਦੀ, ਜਿੱਧਰ ਸੂਟ ਜਾ ਕੇ ਜਿਹੜਾ ਫਿਲਟਰ ਤੇ ਰੁਕੇਗਾ, ਤੇ ਉਹਦੀ ਵਜ੍ਹਾ ਤੋਂ ਫਿਰ ਕੋਡ ਆਣੇ ਸ਼ੁਰੂ ਹੋ ਜਾਂਦੇ ਨੇ। ਤੇ ਜਦੋਂ ਕੰਪਿਊਟਰ ਦੇਖਦਾ ਕਿ ਇਨਟੇਕ ਜਿਹੜਾ ਸੈਂਸਰ ਹੈ ਨੌਕਸ ਦਾ, ਉਹਦੇ 'ਚ ਇੰਨਾ ਜਾ ਰਿਹਾ ਤੇ ਜਿਹੜਾ ਐਗਜ਼ਾਸਟ ਆ ਉਹਦੇ 'ਚ ਨੌਕਸ ਇੰਨਾ ਆ ਰਿਹਾ, ਕਨਵਰਜਨ ਘੱਟ ਹੋਈ ਆ ਜਾਂ ਬਲੌਕੇਜ ਹੋਈ ਆ, ਤੇ ਉਹਦੇ ਬਾਅਦ ਫਿਰ ਜਿਹੜਾ ਕੰਪਿਊਟਰ ਆ ਉਹ ਡਿਫਰੈਂਟ ਕੋਡ ਸੁੱਟਦਾ ਹੈ, ਡੀਰੇਟ ਵੀ ਕਰ ਦਿੰਦਾ ਹੈ। ਉਹ ਜਿਹੜਾ ਸਾਰਾ ਪ੍ਰੋਸੈਸ ਆ ਉਹ ਅਸੀਂ USA DPF clean ਚ ਸਾਫ਼ ਕਰਦੇ ਆ। ਤੇ ਸਾਡੀ ਪ੍ਰਾਈਸ ਜਿਹੜੀ ਆ ਕੋਸਟ ਟੂ ਕੋਸਟ, ਅਮਰੀਕਾ ਹੋਏ ਭਾਵੇਂ ਕੈਨੇਡਾ ਹੋਏ ਤੇ ਭਾਵੇਂ ਮਤਲਬ ਕੋਈ ਵੀ ਸਿਟੀ ਹੋਏ, ਅਸੀਂ 995 ਰੱਖੀਏ। ਜੇ ਤੁਸੀਂ ਸਾਡੇ ਲੋਕੇਸ਼ਨ ਤੇ ਆਓਗੇ, 995 ਚ ਅਸੀਂ ਕਰਕੇ ਦੇਵਾਂਗੇ। ਇਹ ਜਿਹੜਾ ਸਿਸਟਮ ਬਣਿਆ ਹੈ, ਇਹ ਬਣਿਆ ਹੈ ਜੀ ਪ੍ਰੀਵੈਂਟਿਵ ਮੇਨਟੇਨੈਂਸ ਵਾਸਤੇ ਕਿ ਤੁਸੀਂ ਸਾਲ 'ਚ ਇੱਕ ਵਾਰੀ ਜਿਹੜੇ OTR truck ਨੇ ਉਹਨਾਂ ਵਾਸਤੇ ਕਰਾ ਲਓ। ਪਰ ਜਿਹੜਾ ਸਾਨੂੰ ਦੇਖਣ 'ਚ ਆ ਰਿਹਾ, ਸਾਡਾ ਜਿਹੜਾ ਐਕਸਪੀਰੀਅੰਸ ਆ, ਸਾਡੇ ਕੋਲ ਉਹੀ ਆਂਦਾ ਜਿਹੜਾ ਕੰਮ ਖਰਾਬ ਹੋ ਚੁੱਕਿਆ ਹੁੰਦਾ, ਜਾਂ ਇੰਜਨ ਲਾਈਟ ਆ ਰਹੀ ਹੁੰਦੀ ਹੈ ਜਾਂ ਈਵਨ ਡੀਰੇਟ ਹੋ ਚੁੱਕਿਆ ਹੁੰਦਾ। ਉਹਨੂੰ ਵੀ ਅਸੀਂ ਜਦੋਂ ਪ੍ਰੋਸੈਸ ਕਰਦੇ ਹਾਂ, ਉਹ ਉਸ ਡੈੱਡ ਬਾਡੀ 'ਚ ਅਸੀਂ ਪੂਰੀ ਪੂਰੀ ਜਾਨ ਪਾ ਦਿੰਦੇ ਹਾਂ ਤੇ ਸਿਰਫ 995 'ਚ। ਜੇ ਤੁਸੀਂ ਉਹਦਾ ਕੰਪੇਅਰ ਕਰੋ ਮਾਰਕੀਟ ਰੇਟ 'ਚ, ਮਜ਼ਾਕ ਦੀ ਗੱਲ ਆ, ਇੱਕ ਆਪਣੇ ਫਰੈਂਡ ਨੇ, ਉਹਨਾਂ ਦਾ ਵੀ ਇਹੀ ਕੰਮ ਹੈ, ਮੈਂ ਉਹਨੂੰ ਪੁੱਛਿਆ, ਭਾਜੀ ਫਿਲਟਰ ਜੇ ਕੋਈ ਖਰਾਬ ਨਾ ਹੋਏ, ਖਾਲੀ ਉਹਨੂੰ ਕਲੀਨ ਕਰਨ ਦਾ ਕਿੰਨਾ ਚਾਰਜ ਕਰਦੇ ਹੋ? ਤੇ ਭਾਈ ਨੇ ਬਹੁਤ ਵਧੀਆ ਜਵਾਬ ਦਿੱਤਾ, ਕਹਿੰਦੇ ਬੇਸਡ ਔਨ the customer. ਜੇ ਕਸਟਮਰ ਫਸਿਆ, ਲੋਡਡ ਟਰੱਕ ਹੈਗਾ, ਉਹਨੇ ਫਿਰ ਪੈਸੇ ਦੇ ਕੇ ਜਾਣੇ। ਜੇ ਕਸਟਮਰ ਕੋਈ ਟਰੱਕ ਬਾਬਟੇਲ ਲੈ ਕੇ ਆਇਆ ਤੇ ਉਹਨੇ ਕਿਹਾ ਭਾਈ ਰੱਖ ਲਓ ਆਪਣੇ ਕੋਲ, ਵੀਕ ਰੱਖ ਲਓ, ਕੋਈ ਚੱਕਰ ਨਹੀਂ, ਫਿਰ ਉਹਦੀ ਡਿਫਰੈਂਟ ਪ੍ਰਾਈਸ ਆ। ਪਰ ਜਿਹੜਾ ਉਹਦੇ ਚ ਵੀ 2 ਦਿਨ ਲੱਗ ਜਾਂਦੇ, 3 ਦਿਨ ਲੱਗ ਜਾਂਦੇ। ਸਾਡਾ ਜਿਹੜਾ ਪ੍ਰੋਸੈਸ ਆ, ਇਹ ਤੇ 3 ਘੰਟੇ ਦਾ ਪ੍ਰੋਸੈਸ ਆ, ਜਿਹਨੂੰ ਆਪਾਂ ਕਹਿੰਦੇ 90 ਮਿੰਟ ਪਲੱਸ ਰੀਜਨ। ਉਹਦੇ ਚ ਬੰਦਾ ਜਿਹੜਾ ਆਪਣਾ ਟਰੱਕ ਲੈ ਕੇ ਤੇ ਕੰਮ ਤੇ ਨਿਕਲ ਜਾਂਦਾ ਜੀ।
ਬਿਲਕੁਲ ਜੀ। ਔਰ ਜੇਕਰ ਤੁਸੀਂ ਵੀ ਆਪਣੇ ਡੈਫ ਫਿਲਟਰ ਕਲੀਨ ਕਰਵਾਉਣਾ ਚਾਹੁੰਦੇ ਹੋ ਤਾਂ TV ਸਕਰੀਨ ਦੇ ਉੱਪਰ ਜਿਹੜਾ ਨੰਬਰ ਦਿੱਤਾ ਗਿਆ ਹੈ, ਉਹਦੇ ਤੇ ਰਾਬਤਾ ਕਾਇਮ ਕਰਕੇ ਵੱਖ-ਵੱਖ ਲੋਕੇਸ਼ਨਾਂ ਦੇ ਵਿੱਚ ਮੌਜੂਦ ਹੈਗੇ ਨੇ। ਕੈਲੀਫੋਰਨੀਆ ਦੀ ਗੱਲ ਕੀਤੀ ਜਾਵੇ ਤਾਂ ਫੋਂਟਾਨਾ, ਬੇਕਰਸਫੀਲਡ, ਸੈਕਰਾਮੈਂਟੋ, ਇੰਡੀਆਨਾ ਦੇ ਵਿੱਚ ਜਾਂ ਹੋਰ ਵੱਖ-ਵੱਖ ਜਗ੍ਹਾਵਾਂ ਤੇ DPF ਤੁਸੀਂ ਕਲੀਨ ਕਰਵਾ ਸਕਦੇ ਹੋ। TV ਸਕਰੀਨ ਦੇ ਉੱਪਰ ਜਿਹੜਾ ਨੰਬਰ ਹੈ ਉਹ ਦਿੱਤਾ ਹੋਇਆ ਹੈਗਾ। ਸੈਯਦ ਭਾਜੀ, ਬਹੁਤ ਬਹੁਤ ਸ਼ੁਕਰੀਆ ਜੀ। ਉਮੀਦ ਕਰਦਾ ਹਾਂ ਕਿ ਸਾਡੇ ਦਰਸ਼ਕ ਡਿਟੇਲ ਦੇ ਵਿੱਚ ਸਮਝ ਗਏ ਹੋਣਗੇ ਕਿ DPF ਦਾ ਪ੍ਰੋਸੈਸ ਕੀ ਹੈਗਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ।
Thank you ਜੀ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ ਜੀ।